ਸਾਡੇ ਤੇ ਗੱਲ ਆਉਣੀ ਆ ਕਿ ਚੂੜੇ ਚਮਾਰਾਂ ਨੇ ਕੀ ਕਰ ਲਿਆ, ਇੱਥੇ ਕਹਿਣਗੇ ਬੰਦੇ ਬੈਠ ਕੇ ਜੀ, ਮੈਂ ਆਹ ਪੁਲ ਤੇ ਬੈਠ ਕੇ ਕਹਿਣਗੇ, ਉੱਥੇ ਬੈਠ ਕੇ ਕਹਿਣਗੇ, ਪਰ ਉਹ ਚੀਜ਼ ਨਹੀਂ ਅਸੀਂ ਗਾਉਣੀ। ਅਸੀਂ ਮਰ ਜਾਂਗੇ ਪਰ ਲੜਾਂਗੇ।
ਠੀਕ ਹੈ। ਫਿਰ ਕਹਿੰਦੇ ਆ ਅੱਜ ਦੇ ਟਾਈਮ 'ਚ ਜਾਤੀ ਕਿੱਥੇ ਆ, ਕਾਸਟ ਕਿੱਥੇ ਆ? ਅੰਬੇਦਕਰ ਸਾਹਿਬ ਨੇ ਵੀ ਕਿਹਾ ਸੀਗਾ, ਸੰਘਰਸ਼ ਵੀ ਇਹੀ ਸੀਗਾ ਕਿ ਜਾਤ ਦੇ ਨਾਂ ਤੇ ਜਦ ਕਾਸਟ ਦੀ ਗੱਲ ਆਉਂਦੀ ਹੈ ਤੇ ਇਹੋ ਜਿਹਾ ਘਰ, ਇਹੋ ਜਿਹੀਆਂ ਜਗ੍ਹਾਵਾਂ ਤੁਸੀਂ ਸ਼ਡਿਊਲ ਕਾਸਟ ਦੇ ਗਰੀਬ ਸਮਾਜ ਦੇ ਬੰਦਿਆਂ ਨੂੰ ਦੇ ਦਿੰਦੇ ਹੋ ਜੋ ਬਿਲਕੁਲ ਪਿੰਡ ਦੇ ਬਾਹਰ ਦਾ ਹਿੱਸਾ ਹੋਏ, ਆਊਟਕਾਸਟ ਜਿਹਨੂੰ ਕਹਿੰਦੇ ਆ ਕਰਤਾ, ਤਾਂ ਕਿ ਪਿੰਡ ਦੇ ਵਿੱਚ ਅਸੀਂ ਰਹੀਏ ਤੇ ਪਿੰਡ ਦੇ ਸਾਈਡਾਂ ਤੇ ਜਿੱਥੇ ਗੰਦਗੀ, ਜਿੱਥੇ ਨਾਲਾ ਜਾਂ ਜਿੱਥੇ ਲੋਕਾਂ ਦਾ ਵੇ ਜਾਊਗਾ, ਉੱਥੇ ਗਰੀਬਾਂ ਦਾ ਘਰ ਹੋਏ। ਆ ਪਲੀਜ਼ ਪੈਨ ਕਰਿਓ ਕੈਮਰਾ ਔਰ ਆ ਦਿਖਾਇਓ, ਆ ਗੁਰੂ ਘਰ ਆ, this is ਗੁਰੂ ਘਰ ਵਾਲਮੀਕੀ ਮੰਦਰ।
ਵਾਲਮੀਕ ਵਾਲਮੀਕ
ਤੇ ਇੱਥੇ ਦੇਖੋ, ਇਹ ਸਫਾਈ ਦੇਖੋ। ਔਰ ਇੱਥੇ ਐਮਐਲਏ ਸਾਹਿਬ ਤੋਂ ਵੀ ਮੈਂ ਪੁੱਛਣਾ ਚਾਹੁੰਦੀ ਆ ਕਿ ਕਿਆ ਪਿਆਰ ਹੈ। ਐਂਡ ਐਮਐਲਏ ਸਾਹਿਬ, ਮੈਨੂੰ ਪੂਰਾ ਗਾਰੰਟੀ ਹੋਣੀ ਜਿਸ ਦਫ਼ਤਰ 'ਚ ਤੁਸੀਂ ਬਹਿੰਦੇ ਹੋ ਉੱਥੇ ਅੰਬੇਦਕਰ ਦੀ ਫੋਟੋ ਤੁਸੀਂ ਜ਼ਰੂਰ ਲਾਈ ਹੋਣੀ, ਔਰ ਉਹਨਾਂ ਦੇ ਬੱਚਿਆਂ ਦਾ, ਉਹਨਾਂ ਦੇ ਅਨੁਆਈ ਜਿੱਥੇ ਰਹਿੰਦੇ ਨੇ ਉਹਨਾਂ ਦਾ ਘਰ ਦੇਖੋ, ਉਹਨਾਂ ਦੀ ਬਸਤੀਆਂ ਦੇਖੋ। ਔਰ ਇਹ ਲੜਾਈ ਉਹ ਆ ਜਿੱਥੇ ਅਸੀਂ ਜਾ ਰਹੇ ਹਾਂ ਕਿ ਪਿੰਡ ਦੇ ਵਿੱਚੋਂ ਕੁਝ ਐਸੇ ਲੋਕੀ ਜਾਤ ਦਾ ਹੰਕਾਰ ਜਿਨ੍ਹਾਂ ਦੇ ਵਿੱਚ ਆ, ਜਿਨ੍ਹਾਂ ਨੇ ਆਪਣਾ ਗੰਦਾ ਪਾਣੀ, ਜਿਹਨੂੰ ਸੀਵਰੇਜ ਦਾ ਪਾਣੀ ਕਹਿ ਲਓ, ਮਲਮੂਤਰ ਦਾ ਪਾਣੀ ਕਹਿ ਲਓ, ਉਹ ਸੀਵਰੇਜ ਨੂੰ ਇਹਨਾਂ ਦੇ ਜਿੱਥੇ ਇਹਨਾਂ ਦੀ ਬਸਤੀਆਂ ਸੀਗੀਆਂ ਉਹਨਾਂ ਦਾ ਪਾਣੀ ਉਸ ਤਰਫ ਛੱਡਤਾ। ਇਹ ਗਰੀਬ ਸਮਾਜ ਦੇ ਬੰਦੇ ਜਿਹੜੇ ਗਏ, ਇਹਨਾਂ ਨੇ ਸੋਚਿਆ ਕਿ ਅਸੀਂ ਆਪਣਾ ਜਿਹੜਾ ਉਹ ਲੜਾਈ ਆ ਉਹ ਪਾਣੀ ਉਸ ਸਾਈਡ ਨਹੀਂ ਆਉਣ ਦੇਣਾ, ਕਿਉਂਕਿ ਗੰਦੇ ਪਾਣੀ ਦੀ ਵੇਸਟ ਮਟੀਰੀਅਲ ਦੀ ਜਿਹੜੀ ਗੰਦਗੀ ਹੋਊਗੀ ਉੱਥੇ ਇਹਨਾਂ ਦੇ ਬੱਚਿਆਂ ਨੂੰ ਅੱਗੇ ਬਿਮਾਰੀਆਂ ਲੱਗਣਗੀਆਂ। ਇਹ ਕਿਵੇਂ ਰਾਹ ਲੰਘ ਕੇ ਜਾਣਗੇ? ਤੁਸੀਂ ਦੱਸਿਓ ਹੋਇਆ ਕੀ ਸੀ?
ਹੋਇਆ ਸੀਗਾ ਜੀ, ਪਾਣੀ ਪਾਉਣਾ ਸੀਗਾ। ਇਹ ਆ ਦੇਖੋ ਜੀ, ਆਹ ਮਿੱਟੀ ਪੱਟੀ ਹੋਈ ਆ ਦੇਖੋ, ਇਹ ਪੰਦਰਾਂ ਸੋਲਾਂ ਸੌ ਟਰਾਲੀ ਪੱਟੀ ਹੋਈ ਆ।
ਹਾਂਜੀ,
ਇਹ ਪੰਚਾਇਤ ਦੀ ਬਦੌਲਤ ਆ ਵੀ ਇੰਨਾ ਟੋਆ ਪਾਉਣਾ ਕਾਨੂੰਨ ਕਹਿੰਦਾ ਨਹੀਂ ਹੈਗਾ ਵੀ ਆਪਾਂ ਤਿੰਨ ਫੁੱਟ ਤੋਂ ਮਿੱਟੀ ਜ਼ਿਆਦਾ ਨਹੀਂ ਪੱਟ ਸਕਦੇ।
ਅੱਛਾ, ਹਾਂ ਹਾਂ ਹਾਂ
ਇਹਨਾਂ ਦੇ ਦਿਮਾਗ ਦੇ ਵਿੱਚ ਪਲੈਨਿੰਗ ਚੱਲਦੀ ਸੀ, ਇੱਥੋਂ ਮਿੱਟੀ ਪੱਟੀ ਇਹਨਾਂ ਨੇ।
ਕੀ ਆ ਕਿ ਸਰਕਾਰ
ਹਾਂ ਜੀ ਹਾਂ, ਐਂਟੀਬਾਇਓਟਿਕ ਰੱਖੀ ਹੈ ਜੀ।
ਆਪਦਾ ਟੋਬਾ ਬੰਦ ਕਰ।
ਆਪ ਦਾ ਟੋਬਾ ਬੰਦ ਕਰਕੇ ਇੱਥੋਂ ਮਿੱਟੀ ਪੱਟੀ, ਜਿਹੜਾ ਟੋਬਾ ਬੰਦ ਕੀਤਾ ਇਹਨਾਂ ਨੇ ਜਿੱਥੇ ਪਾਰਕਿੰਗ ਬਣਾਈ ਆ।
ਹਾਂ, ਆ ਸਾਰਾ ਨਾ,
ਹਾਂ ਜੀ, ਇਹਨਾਂ ਨੇ ਇੱਥੋਂ ਗੰਦਾ ਟੋਬਾ ਜਿਹੜਾ
ਨਹੀਂ, ਇੱਕ ਪਾਸੇ ਕ੍ਰਾਈਟੇਰੀਆ ਫਿੱਟ ਕੀਤਾ ਸਰਕਾਰ ਨੇ ਤਿੰਨ ਫੁੱਟ, ਉਹ ਇੱਕ ਉਹਨਾਂ ਦੇ ਜਿਹੜਾ ਸਰਕਾਰ ਦਾ ਕ੍ਰਾਈਟੇਰੀਆ ਵਾ ਉਹ ਤਿੰਨ ਫੁੱਟ ਦਾ ਵਾ।
ਅੱਛਾ, ਹਾਂ
ਆ ਕਿੰਨੇ ਫੁੱਟ ਆ ਇਹ? ਤਿੰਨ ਤੋਂ ਚਾਰ।
ਸੋਲਾਂ ਸਤਾਰਾਂ ਫੁੱਟ ਆ।
ਹਾਂ, ਵੀਹ ਫੁੱਟ
ਇਹ ਤਾਂ ਘੱਟੋ ਘੱਟ ਵੀਹ ਫੁੱਟ ਆ,
ਹਾਂ,
ਆ ਮਾਣਕੇ ਪਿੰਡ ਦਾ ਹਾਲ ਆ।
ਤਾਂ ਤਿੰਨ ਸਤਾਰਾਂ ਫੁੱਟ ਜਿਹੜਾ ਵਾ ਸਰਕਾਰ ਆਪ ਜਿਹੜੀ ਹੈ, ਇਹ ਦੋਸ਼ੀ ਨਹੀਂ ਹੈ।
ਉਧਰੋਂ ਗੰਦਾ ਪਾਣੀ ਬੰਦ ਕਰਕੇ ਜੀ, ਉਧਰਲਾ ਜਿਹੜਾ ਜਦੋਂ ਨਾ ਟੋਬੇ ਦਾ ਏਰੀਆ ਛੋਟਾ ਹੋ ਗਿਆ, ਅਸਲ ਟੋਬਾ ਉਹ ਜਾਂ ਛੋਟਾ ਹੋ ਗਿਆ ਏਰੀਆ, ਉਹਨੂੰ ਬੰਦ ਕਰਕੇ ਜੀ ਇੱਥੋਂ ਪਰ ਮਿੱਟੀ ਪੱਟੀ ਜਿਹੜਾ ਬੰਦ ਕੀਤਾ ਉੱਥੋਂ, ਹੁਣ ਉਹਦਾ ਪਾਣੀ ਫਲੋ ਹੋ ਗਿਆ, ਓਵਰਫਲੋ ਹੋ ਗਿਆ।
ਹਾਂ, ਹੂੰ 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 ਹੂੰ
ਆਹ ਰਸਤਾ ਵੀ ਇਸੇ ਕਰਕੇ ਬੰਦ ਕੀਤਾ ਹੋਇਆ ਵੀ ਇਹ ਬਣੇ ਨਾ, ਕਿਉਂਕਿ ਉੱਥੋਂ ਪਾਈਪਾਂ ਪਾਉਣੀਆਂ ਨੇ ਇਸ ਰਸਤੇ ਰਾਹੀਂ, ਉਹਦਾ ਪਾਣੀ ਇੱਥੇ ਛੱਡਿਆ ਜਾਣਾ।
ਹੂੰ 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 ਹੂੰ
ਡਾਕਟਰ ਸਾਹਿਬ ਇਹ ਸਾਹਮਣੇ ਇੱਧਰ ਨਾ ਜਾਈਏ,
ਹੂੰ ਮੈਂ ਤੋਂ ਇੱਥੇ ਚੱਲਿਆ ਨਹੀਂ ਜਾ ਰਿਹਾ, ਇੰਨੀ ਬੋ ਆ, ਇੰਨੀ ਬੋ ਆ। ਔਰ ਇਹ ਬੰਦੇ ਇੱਥੇ ਰਹਿੰਦੇ ਨੇ, ਇਹ ਇਹਨਾਂ ਦਾ ਬਸਤੀਆਂ, ਇਹਨਾਂ ਦਾ ਘਰ ਆ, ਇੰਨੀ ਬੋ ਆ ਇੱਥੇ।
ਅੱਧਾ ਰੋੜੀ ਨਾ। ਹਾਂਜੀ, ਇਹ ਘਰ ਨੇ ਜੀ ਪਿੱਛੇ। ਮੈਂ ਕਿਹਾ ਵੀ ਇੱਧਰ ਵਿੱਚ ਹੀ ਪਾਈਪ ਤਾਂ ਜਾ ਨਹੀਂ ਸਕਦੇ, ਨਾ ਅਸੀਂ ਇੱਧਰੋਂ ਪਾਉਣ ਦੇਣੇ ਆ ਜੀ। ਅਸੀਂ ਸਰਕਾਰੀ ਮਤਲਬ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਸੀਗੇ, ਜੋ ਸਾਡਾ ਰਾਈਟ ਬਣਦਾ ਸੀਗਾ।
ਬਿਲਕੁਲ, ਆਰਟੀਕਲ ਇੱਕ ਸੌ ਉੱਨੀ ਸਾਡੇ ਕੋਲ।
ਠੀਕ ਆ ਜੀ, ਪਾਣੀ ਇਹਨਾਂ ਨੇ ਇੱਥੇ ਪੱਟਣਾ ਸੀ, ਪਾਉਣਾ ਸੀਗਾ ਜੀ, ਇਹ ਰਸਤੇ 'ਚ ਹੀ ਲੈ ਕੇ ਆਉਣੀ ਸੀ। ਆਹ ਸੜਕ ਬਣੀ ਹੋਈ ਆ, ਓਨੀ ਛੱਡੀ ਹੋਈ ਆ।
ਹੂੰ
ਉਹ ਤਾਂ ਛੱਡੀ ਆ ਵੀ ਪਾਈਪ ਪਾਉਣੇ ਇਹਦੇ ਵਿੱਚ।
ਹੂੰ ਹੂੰ
ਬਾਅਦ ਚ ਇਹ ਵੀ ਅਸੀਂ ਇੱਥੇ ਪਾਈਪ ਪਾ ਕੇ ਫਿਰ ਉੱਤੇ ਜੀ ਇੰਟਰਲੌਕ ਲਾ ਦਾਂਗੇ, ਬਟ ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਪਾਉਣਾ, ਤੁਸੀਂ ਰਸਤਾ ਬਣਾ ਦਿਓ। ਕਹਿੰਦੇ ਜੇ ਅਸੀਂ ਕਿਹਾ ਵੀ ਜੇ ਤੁਸੀਂ ਨਹੀਂ ਵੀ ਰਸਤਾ ਬਣਾਉਣਾ, ਅਸੀਂ ਆਪਣੇ ਪੈਸੇ ਨਾਲ ਇਹ ਰਸਤਾ ਬਣਾ ਲੈਂਦੇ ਆ, ਅਸੀਂ ਇਕੱਠਾ ਜਾ ਪੰਜ ਪੰਜ ਦਸ ਹਜ਼ਾਰ ਰੁਪਏ ਲੱਗ ਜਵੇ ਵੀ ਇੱਥੇ ਸਾਡੇ ਕੋਲ ਪਈ ਆ, ਅਸੀਂ ਲਾ ਦਾਂਗੇ। ਇਹ ਕਹਿੰਦੇ ਵੀ ਜੇ ਤੁਸੀਂ ਆਪ ਆਪਣੀ ਮਰਜ਼ੀ ਨਾਲ ਰਸਤਾ ਬਣਾਓਗੇ ਤਾਂ ਤੁਹਾਡੇ ਤੇ ਪਰਚੇ ਦਿੱਤੇ ਜਾਣਗੇ। ਠੀਕ ਹੈ ਜੀ। ਇਹ ਰਸਤਾ ਹੈਗਾ ਜੀ ਸ਼ਮਸ਼ਾਨ ਘਾਟ ਨੂੰ ਜਾਂਦਾ।
ਮਤਲਬ ਸਰਕਾਰੀ ਗੁੰਡਾਗਰਦੀ ਆ।
ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ, ਜਦੋਂ ਵੀ ਸਾਡੇ ਕੋਈ ਮਤਲਬ ਮਰ ਜਾਵੇ ਤਾਂ ਮੀਂਹ ਪਾਣੀ ਜੇ ਲੰਘਿਆ ਨਹੀਂ ਜਾਂਦਾ ਇਧਰਲੇ ਪਾਸੇ ਨੂੰ ਸ਼ਟਰਿੰਗ ਹਾਂਜੀ, ਸ਼ਟਰਿੰਗ ਕਰਨੀ ਪੈਂਦੀ ਹੈ ਜੀ ਇੱਧਰ ਅ, ਪੁਲ ਦੇ ਉੱਤੇ ਜੀ।
ਹੂੰ ਇੰਨਾ ਪਾਣੀ ਹੋ ਜਾਂਦਾ ਇੱਥੇ? ਹੂੰ ਹੂੰ ਹੂੰ
ਉਹ ਪਰਲੇ ਪਾਸੇ ਰਸਤਾ ਪੱਕਾ, ਇਹ ਸੂਆ ਜਾਂਦਾ, ਇਹ ਪੱਕਾ ਸੂਆ, ਇਹ ਤੋਂ ਉੱਪਰ ਸ਼ਟਰਿੰਗ ਕਰਕੇ ਫਿਰ ਇੱਥੇ ਸਾਡੇ ਸੰਸਕਾਰ ਕਰਨਾ ਪੈਂਦਾ ਜੀ।
ਹੂੰ ਹੂੰ ਆਹ ਦੇਖ ਲਓ ਇਹਨਾਂ ਦੀ, ਆਹ ਦੇਖ ਲਿਓ।
ਮਤਲਬ ਇਹ ਪਾਣੀ ਇੰਨਾ ਕਿ ਇਕੱਠਾ ਹੋ ਜਾਂਦਾ ਇੱਥੇ।
ਹੂੰ
ਹਾਂਜੀ, ਇਹ ਜਿਹੜੀ ਮਿੱਟੀ ਪੱਟੀ ਗਈ ਆ, ਇਹ ਕੋਈ ਸਰਕਾਰੀ ਪੈਸਾ ਨਹੀਂ ਲੱਗਿਆ ਜੀ, ਇਹ ਪਰਸਨਲ ਪੈਸਾ ਕਿਸੇ ਦਾ ਲੱਗਿਆ ਹੋਇਆ, ਕਿਹਦਾ ਲੱਗਿਆ ਇਹ ਵੀ ਨਹੀਂ ਸਾਨੂੰ ਪਤਾ।
ਹੂੰ ਹੂੰ ਹੂੰ
ਇਹ ਪਰਸਨਲ ਪੈਸੇ ਨਾਲ ਮਿੱਟੀ ਪਟਾਈ ਆ, ਕੋਈ ਇਹਦਾ ਏਜੰਡਾ ਨਹੀਂ, ਕੋਈ ਕੁਝ ਨਹੀਂ ਭੇਜਿਆ ਸਰਕਾਰ ਨੂੰ ਮਿੱਟੀ ਪੱਟਣ ਵਾਸਤੇ।
ਲੈਂਡ ਮਾਫੀਆ ਹੀ ਹੋ ਗਿਆ ਫਿਰ,
Land mafia, land mafia.
ਹਾਂਜੀ ਹਾਂ, ਮਿੱਟੀ
ਲੈਂਡ ਮਾਫੀਆ ਹੀ ਹੈਗਾ ਫਿਰ।
ਔਰ ਇਹ ਕਹਿੰਦੇ ਸਰਕਾਰਾਂ ਕਿ ਲੈਂਡ ਮਾਫੀਆ ਤੇ ਐਕਟ ਬੜਾ
ਇਹਨਾਂ ਨੇ ਮਿੱਟੀ ਮਿੱਟੀ
ਹਾਂ,
ਸਟਰੋਂਗ ਹੈ ਸਾਡਾ, ਅਸੀਂ ਤਾਂ ਉਹ ਬੜਾ
ਵੇਚੀ ਆ ਕਿ ਪ- ਪਾਈ ਆ, ਕਿੱਥੇ ਪਾਈ ਆ, ਇਹਨਾਂ ਨੂੰ ਪਤਾ ਜੀ।
ਇਹ ਆਪ ਨੂੰ ਦੇਖ ਕੇ ਇਗਨੋਰ ਕਰ ਰਹੇ ਨੇ।
ਆਪ ਦੇ ਕੇ ਹਾਂ ਇਗਨੋਰ ਕਰ ਰਹੇ
ਮਿੱਟੀ ਤਾਂ ਗਈ ਆ ਜੀ, ਮਿੱਟੀ ਜਿੱਥੇ ਗਈ ਆ।
ਆਪਦਾ ਟੋਬਾ ਬੰਦ ਕਰਤਾ ਵੀ ਅਸੀਂ ਉਧਰੋਂ ਗੰਦਗੀ ਕੱਢ ਕੇ ਇੱਧਰ ਪਾ ਉਧਰ ਬਿਮਾਰੀ ਨਾ ਲੱਗੇ, ਉਧਰਲਾ ਸੀਵਰੇਜ ਪਾ ਲੈ, ਇੱਧਰ ਨਾਲ।
ਕਿ ਅਸੀਂ ਬਹੁਤ ਕਾਰਵਾਈ ਮਜ਼ਬੂਤੀ ਕਰਦੇ ਆ ਮਾਫੀਆ ਦੇ ਅਗੇਂਸਟ, ਆਪ ਮਾਫੀਏ ਨੇ।
ਹਾਂਜੀ ਹਾਂਜੀ
ਆਪ ਮਾਫੀਆ ਮਾਫੀਆ ਨੂੰ ਸਹਿ ਦੇ ਰਹੇ ਨੇ।
ਇਸੇ ਚੀਜ਼ ਨੂੰ ਕਰਕੇ ਇਹਨਾਂ ਨੇ ਨਾ ਬੀਬੀਆਂ ਨਾਲ ਕੁੱਟਮਾਰ ਕੀਤੀ ਆ, ਇਹਨਾਂ ਬੀਬੀਆਂ ਦੇ ਕੱਪੜੇ ਪਾੜੇ, ਇੱਕ ਬੀਬੀ ਨੂੰ ਧੱਕਾ ਦਿੱਤਾ, ਵੀਡੀਓ ਦੇ ਵਿੱਚ ਦੇਖ ਲਿਓ। ਇਸੇ ਕਰਕੇ ਜੇ ਆਪਣੇ ਦੇਖੋ ਕੀ ਮੰਗ ਰਹੇ ਨੇ, ਤੁਹਾਡੇ ਤੋਂ ਜਾਇਦਾਦ ਮੰਗ ਰਹੇ ਨੇ, ਤੁਹਾਡੇ ਤੋਂ ਜ਼ਮੀਨ ਮੰਗ ਰਹੇ ਨੇ, ਤੁਹਾਡੇ ਤੋਂ ਕੀ ਮੰਗ ਰਹੇ ਨੇ? ਇਹਨਾਂ ਦਾ ਹਿੱਸਾ ਲਾਗੂ ਨਹੀਂ ਕਰਦੇ।
ਪਾਣੀ ਤੋਂ ਬਿਨਾਂ ਇੰਨੀ
ਖਾ ਗਏ ਤੁਸੀਂ ਬੇਸ਼ਰਮ ਜੇ ਬੰਦੇ, ਇਹਨਾਂ ਦਾ ਸਬ ਪਲਾਨ ਦਾ ਹਿੱਸਾ ਖਾ ਗਏ। ਜੇ ਇਹਨਾਂ ਦੀ ਸਕੀਮਾਂ ਨੇ ਤੇ ਲਾਗੂ ਹੋਈਆਂ ਹੋਣ ਨਾ ਤੁਹਾਡੀਆਂ ਪੱਲੇ, ਇਹਨਾਂ ਨੂੰ ਦੇਖਣ ਦੀ ਲੋੜ ਨਹੀਂ ਪਈ।
ਬਦਬੂ ਆ ਰਹੀ ਹੈ ਤਾਂ ਸੋਚੋ ਪਾਣੀ ਜਦੋਂ ਪੈਂਦਾ ਹੋਣਾ
ਇਹ ਤਾਂ ਰਾਤ ਨੂੰ ਸਰ ਰੋਟੀ ਨਹੀਂ
ਓਹੋ, ਕੀ ਹਾਲ
ਤਾਂ ਕੀ ਹੋਇਆ
ਖਾ ਹੁੰਦੀ, ਰਾਤ ਨੂੰ ਬਹੁਤ ਗੰਦੀ ਘਰਾਂ 'ਚ ਸਮੈਲ ਆਉਂਦੀ ਹੈ ਜੀ, ਰੋਟੀ ਨਹੀਂ
ਹੁੰਦਾ ਹੁਣ। ਹੂੰ
ਮਤਲਬ ਉਹਨਾਂ ਨੂੰ ਜਿੰਦਾ ਜੀ ਮਾਰਨਾ ਚਾਹੁੰਦੇ ਆ
ਖਾ ਹੁੰਦੀ ਡਾਕਟਰ ਸਾਹਿਬ।
ਹਾਂ ਹਾਂ ਬਿਲਕੁਲ, ਹਾਂ ਨਾ ਬਸ ਬਸ ਬਿਲਕੁਲ
ਉਹਨਾਂ ਦੀ ਬਿਮਾਰੀ ਨਾਲ। ਉਦਾਂ ਨਹੀਂ ਉਦਾਂ ਨਹੀਂ ਲੜ ਸਕਦੇ ਤਾਂ ਬਿਮਾਰੀਆਂ ਨਾਲ ਮਾਰ ਦੋ।
ਇਹੀ ਰਸਤਾ ਜਾਂਦਾ ਜੀ ਜਿੱਥੇ ਕਿ ਇਹਨਾਂ ਨੇ ਇਹ ਇਹ ਉਹੀ ਰਸਤਾ ਜੀ ਜਿੱਥੇ ਇਹਨਾਂ ਨੇ ਪਾਈਪ ਲੈ ਕੇ
ਬਿਲਕੁਲ ਉਹੀ ਤਾਂ ਬਿਮਾਰੀਆਂ ਨਾਲ ਤਾਂ ਬੱਚੇ ਖਰਾਬ ਕਰ ਦੋ ਤਾਂ ਕਿ ਉਹ ਬੱਚੇ ਪੜ੍ਹਨ ਨਹੀਂ, ਹਸਪਤਾਲਾਂ ਦੇ ਚੱਕਰ ਲਾਉਂਦੇ
ਤੁਹਾਡੀ
ਆਉਣੇ ਸੀਗੇ।
ਰਹਿਣ।
ਸੇ ਹਾਂ ਸਿਹਤ ਖਰਾਬ ਹੋਵੇ, ਉਹਦੇ 'ਚ ਪੈਸੇ ਤੁਹਾਡੇ
ਹੋਰ
ਇਹ ਉਹੀ ਰਸਤਾ ਡਾਕਟਰ ਸਾਹਿਬ ਜਿਹੜੀ ਤੁਸੀਂ ਇਹਨੇ ਪਾਈਪ ਲੈ ਕੇ ਆਉਣੀ ਸੀ, ਆਹ ਰਸਤਾ ਜੀ, ਉਧਰੋਂ ਪਾਈਪ ਆ ਰਹੇ ਨੇ ਜਿੱਥੇ ਆਪਾਂ ਸਟਾਪ ਕੀਤੇ ਨੇ
ਲੱਗ ਜਾਣ।
ਹਾਂ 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 ਹਾਂਜੀ ਹਾਂਜੀ
ਪਾਈਪ, ਉਹ ਵੀ ਤੁਹਾਨੂੰ ਆਪਾਂ ਜਗ੍ਹਾ ਦਿਖਾਉਂਦੇ ਆ। ਇੱਕ ਜਗ੍ਹਾ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਜਿੱਥੇ ਡਾਕਟਰ ਸਾਹਿਬ ਇਹਨਾਂ ਨੇ ਕੁੱਟਮਾਰ ਕੀਤੀ ਗਈ।
ਹਾਂਜੀ ਹਾਂਜੀ
ਠੀਕ ਹੈ ਜੀ, ਆਹ ਰਸਤੇ ਦੇ ਵਿੱਚ ਹੀ ਪਾਈਪ ਜਾਣੇ ਸੀਗੇ ਜੀ, ਆਉਣੇ ਸੀਗੇ ਇਧਰੋਂ ਜੀ।
ਅੱਛਾ, ਇਹ ਪਾਈਪ ਉਹੀ ਪਈ ਗਿਆ।
ਨਹੀਂ, ਉਧਰ ਪੈਣੇ, ਇਧਰੋਂ ਆਉਣੇ ਸੀਗੇ ਜੀ ਪਾਈਪ,
ਹੂੰ
ਤੁਹਾਨੂੰ ਦਿਖਾ ਵੀ ਦਿੰਦੇ ਆ ਜੀ।
ਹੂੰ ਹੂੰ
ਇਹ ਉਹ ਪਿੱਛੋਂ ਲੈ ਕੇ ਆਉਣੇ ਜੀ ਪਾਈਪ, ਉਹ ਉੱਥੇ ਲੜਾਈ ਹੋਈ ਹੈ ਸਾਹਮਣੇ, ਉਹ ਜਿੱਥੇ ਬੱਸ ਖੜੀ ਆ।
ਮਤਲਬ ਆਪਣੀ ਬੀਬੀਆਂ ਤੇ ਜਿਹੜੇ ਕੁੱਟਮਾਰ, ਕੱਪੜੇ ਪਾਟੇ ਆ ਇੱਥੇ ਪਾਟੇ ਆ।
ਉਹ ਕੱਪੜੇ ਉੱਥੇ ਪਾਟੇ ਨੇ ਉਸ ਥਾਂ ਤੇ।
ਹਾਂਜੀ ਹਾਂਜੀ ਸਾਡੇ ਤੇ ਗੱਲ ਆਉਣੀ ਆ ਕਿ ਚੂੜੇ ਚਮਾਰਾਂ ਨੇ ਕੀ ਕਰ ਲਿਆ, ਇੱਥੇ ਕਹਿਣਗੇ ਬੰਦੇ ਬੈਠ ਕੇ ਜੀ, ਹੈ ਆਹ ਪੁਲ ਤੇ ਬੈਠ ਕੇ ਕਹਿਣਗੇ, ਉੱਥੇ ਬੈਠ ਕੇ ਕਹਿਣਗੇ, ਪਰ ਉਹ ਚੀਜ਼ ਨਹੀਂ ਅਸੀਂ ਕਹਾਉਣੀ।
ਹੂੰ
ਅਸੀਂ ਮਰ ਜਾਂਗੇ ਪਰ ਲੜਾਂਗੇ।
ਠੀਕ ਹੈ।
ਇੱਕ ਤਾਂ।